ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖੜ੍ਹੇ ਆ ਜੀ ਅਸੀਂ ਅੱਜ, ਪਾਰਕ ਬਣਿਆ ਹੋਇਆ ਸ਼ਹੀਦ ਭਗਤ ਸਿੰਘ ਯਾਦਗਾਰੀ ਪਾਰਕ, ਭਗਤ ਸਿੰਘ ਦਾ ਬੁੱਤ ਲੱਗਿਆ। ਇਹ ਪਾਰਕ ਪਿੰਡ ਵਾਸੀਆਂ ਨੇ ਆਪਣੇ ਪੱਧਰ ਤੇ ਆਪ ਤਿਆਰ ਕੀਤਾ ਹੋਇਆ ਤੇ ਸਰਕਾਰੀ ਗ੍ਰਾਂਟ ਵੀ ਲੱਗੀ ਹੋਈ ਆ ਪਹਿਲਾਂ 8-10 ਲੱਖ ਰੁਪਇਆ, ਤੇ ਉਸ ਤੋਂ ਬਾਅਦ ਆਪ ਅਸੀਂ ਸਾਰੀ ਮਿਹਨਤ ਕੀਤੀ, ਬੂਟੇ ਲਗਾਏ, ਝੂਲੇ ਲਗਾਏ ਨੇ ਆਲੇ ਦੁਆਲੇ। ਮੈਂ ਦਿਖਾਉਣਾ ਚਾਹਾਂਗਾ ਵੀ ਇੱਧਰ ਦਿਖਾਓ ਜੀ। ਤੇ ਜਿਹੜੀ ਅੱਜ ਆਪਣੇ ਇੱਥੇ ਇਕੱਤਰ ਹੋਣ ਦੀ ਗੱਲ ਆ ਵੀ ਅਸੀਂ ਪਿਛਲੇ ਇੱਕ ਮਹੀਨੇ ਤੋਂ ਪੰਚਾਇਤ ਸੈਕਟਰੀ, ਜਿਹੜਾ ਆਪਣਾ ਨਰੇਗਾ ਸੈਕਟਰੀ ਆ, ਉਹਨੂੰ ਵੀਰ ਦਵਿੰਦਰ ਨੂੰ ਸੁਨੇਹੇ ਲਾ ਰਹੇ ਹਾਂ ਵੀ ਭਾਈ ਆਹ ਇਹ 'ਚ ਘਾਹ ਹੋਇਆ ਪਿਆ ਜ਼ਿਆਦਾ, ਵੀ ਇਹਦਾ ਕੋਈ ਹੱਲ ਕਰਾਓ, ਨਰੇਗਾ ਦਾ ਕੋਈ ਮਾਸਟਰ ਰੋਲ ਕਢਾਓ। ਅਸੀਂ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਵੀ ਬਹੁਤ ਵਾਰ ਬੇਨਤੀ ਕੀਤੀ, ਜਿਹਦੇ ਵਿੱਚ ਡਾਕਟਰ ਸਿਕੰਦਰ ਸਨੀ, ਉਹਨੂੰ ਬਹੁਤ ਵਾਰ ਕਿਹਾ, ਉਹਨੇ ਇਹੀ ਭਰੋਸਾ ਦਿੱਤਾ ਵੀ ਮੈਂ ਜਲਦੀ ਹੀ ਅਨਵਰ ਭਸੌੜ ਨੂੰ ਕਹਿ ਕੇ ਇਹਨੂੰ ਠੀਕ ਕਰਾਊਂਗਾ। ਉਹਨਾਂ ਦੇ ਲਾਰੇ ਰੱਪਿਆਂ ਤੋਂ ਬਾਅਦ ਅਸੀਂ ਫਿਰ ਸਾਨੂੰ ਆਮਣਾ ਸੈਕਟਰੀ ਆਪਣੇ ਮੁੰਡਾ ਵਧੀਆ, ਉਹਨੇ ਕਿਹਾ ਸਾਨੂੰ ਵੀ ਮੈਂ ਕਰਾ ਦਿੰਦਾ, ਤਾਂ ਉਹ ਇਹੀ ਬਹਾਨੇ ਲਾਉਂਦਾ ਰਿਹਾ ਵੀ ਅਮੀਰ ਸਾਹਿਬ ਜਿਹੜੇ ਆਪਣੇ ਉਹਨਾਂ ਦੇ ਪੀਏ ਸਾਹਿਬ ਨੇ ਭਗਵੰਤ ਮਾਨ ਦੇ, ਵੀ ਉਹ ਮਿਲੇ ਨਹੀਂ ਜੀ, ਉਹ ਉੱਥੇ ਗਏ ਹੋਏ ਨੇ, ਉਹ ਇੱਥੇ ਗਏ ਹੋਏ ਨੇ। ਲਾਰੇ ਰੱਪਿਆਂ ਤੋਂ ਬਾਅਦ ਅਸੀਂ ਅੱਕ ਕੇ ਅੱਜ ਵੀਡੀਓ ਬਣਾ ਰਹੇ ਹਾਂ, ਸਾਰੇ ਪਾਰਕ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਵੀ ਇਹਦੇ ਵਿੱਚ ਹਾਲ ਕੀ ਹੋਇਆ। ਇੱਕ ਨਰੇਗਾ ਸੈਕਟਰੀ ਇਹਦਾ ਮਾਸਟਰ ਰੋਲ ਨਹੀਂ ਕਢਾ ਰਿਹਾ, ਕਹਿੰਦਾ ਜੀ ਸਰਕਾਰੀ ਥਾਵਾਂ ਤੇ ਤਾਂ ਹੋ ਹੀ ਨਹੀਂ ਸਕਦਾ। ਮੈਨੂੰ ਇਹ ਦੱਸੋ ਜੀ, 2-3 ਮਹੀਨੇ ਹੋ ਗਏ ਪੰਚਾਇਤਾਂ ਭੰਗ ਹੋਈਆਂ ਨੂੰ, ਇਹਦਾ ਜ਼ਿੰਮੇਵਾਰ ਕੌਣ ਆ? ਇਹ ਜਿਹੜਾ ਘਾਹ ਐਡਾ ਐਡਾ ਹੋਇਆ, ਇਹ 'ਚ ਬੱਚੇ ਖੇਡਦੇ ਆ। ਇੱਧਰ ਮੈਂ ਦੇਖੋ ਜੀ, ਘਾਹ ਦੇ ਵਿੱਚੋਂ ਕੋਈ ਸੱਪ ਸਲੂੰਡੀ ਲੜ ਗਿਆ, ਉਹਦਾ ਜ਼ਿੰਮੇਵਾਰ ਮੈਂ ਸਰੇਆਮ ਤੁਹਾਨੂੰ ਇੱਥੇ ਦੱਸ ਦੇਵਾਂ, ਜਿਹੜਾ ਹੈਗਾ ਨਰੇਗਾ ਸੈਕਟਰੀ ਹੋਊਗਾ ਤੇ ਉਹ ਆਗੂ ਨੇ ਘਨੌਰ ਖੁਰਦ ਦੇ ਆਮ ਆਦਮੀ ਪਾਰਟੀ ਦੇ, ਜਿਹੜਾ ਨੇ ਇਹਦੇ ਵਿੱਚ ਰੋੜੇ ਅੜਾ ਰਹੇ ਨੇ, ਉਹ ਹੋਣਗੇ, ਜਿਨ੍ਹਾਂ ਨੇ ਪਹਿਲਾਂ ਉੱਥੇ ਸੜਕ ਦਾ ਟੋਟਾ ਵੀ ਰੋਕਿਆ, ਅੱਜ ਤੱਕ ਉਹ ਸੜਕ ਨਹੀਂ ਬਣੀ, 1 ਸਾਲ ਹੋ ਗਿਆ। ਤੇ ਮੈਂ ਹੋਰ ਇੱਧਰੋਂ ਆਪਣੇ ਸਰਪੰਚ ਸਾਹਿਬ ਖੜ੍ਹੇ ਆ, ਉਹ ਦੱਸਣਗੇ ਇਹਦੇ ਬਾਰੇ। ਹਾਂਜੀ, ਨੇੜੇ ਆ ਜਾਓ, ਕਰੋ ਜੀ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ, ਘੱਟੋ ਘੱਟ ਸਾਨੂੰ 2 ਤੋਂ 2.5, 3 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਕਦੇ ਸੈਕਟਰੀ ਸਾਹਿਬ ਨਾਲ ਗੱਲ ਕਰਦੇ ਹਾਂ, ਕਦੇ ਆਪਦੇ ਪਿੰਡ ਦੇ ਨੁਮਾਇੰਦਿਆਂ ਨੂੰ ਪੁੱਛਦੇ ਹਾਂ, ਜੋ ਝਾੜੂ ਪਾਰਟੀ ਦੇ ਮੇਨ ਆਗੂ ਨੇ ਹੁਣ, ਵੀ ਸਾਨੂੰ ਭਰੋਸਾ ਹੀ ਦਵਾਇਆ ਜਾਂਦਾ ਇਕੱਲਾ ਵੀ ਹਾਂ ਅਸੀਂ ਲਾ ਦਿਆਂਗੇ, ਲਾ ਦਿਆਂਗੇ, ਲਾ ਦਿਆਂਗੇ, ਪਰ ਹਲੇ ਤੱਕ ਮਾਸਟਰ ਰੋਲ ਹੀ ਨਹੀਂ ਪਾਸ ਕੀਤਾ। ਹੁਣ ਅਸੀਂ ਤੁਹਾਨੂੰ ਸਾਰਾ ਵਿੱਚ ਵੀਡੀਓ ਦਿਖਾਵਾਂਗੇ ਬਾਈ, ਘੱਟੋ ਘੱਟ 2-2 ਫੁੱਟ, 2.5-2.5 ਫੁੱਟ ਘਾਹ ਹੋਇਆ ਪਿਆ ਉਰੇ। ਤਕਰੀਬਨ ਆਥਣੇ ਬੱਚੇ, ਬੁੜੀਆਂ, ਮਾਈਆਂ ਸਭ ਆਥਣੇ ਤੁਰਨ ਫਿਰਨ ਆਉਂਦੇ ਆ। ਸਾਰਾ ਸਾਡਾ ਪਿੰਡ ਇਹ ਵਿੱਚ ਸੈਂਟਰ ਦੇ ਵਿੱਚ ਬਣਿਆ ਹੋਇਆ ਪਾਰਕ ਹੈ ਜੀ। ਹੁਣ ਇਹਦਾ ਆਹ ਇਕੱਲੇ ਕੱਖ ਦੇ ਹੀ ਅਸੀਂ ਕਹਿ ਰਹੇ ਹਾਂ ਵੀ ਭਾਈ ਦੋ ਬੰਦੇ ਸਾਡੇ ਉਰੇ ਮਾਸਟਰ ਰੋਲ ਕਢਾ ਕੇ ਪਾਸ ਕਰ ਦਿਓ ਪੱਕੇ, ਉਹਦੀ ਸਾਫ਼ ਸਫਾਈ ਦਾ ਧਿਆਨ ਰੱਖਿਆ ਕਰਨਗੇ। ਬਾਕੀ ਤੁਸੀਂ ਆ ਪਿੰਡ ਵਾਸੀ ਸਾਹਮਣੇ ਖੜੇ ਨੇ, ਸਾਰਿਆਂ ਨੂੰ ਪੁੱਛ ਸਕਦੇ ਹੋ।
ਆਹ ਦੇਖੋ ਜੀ, ਇੱਥੇ ਘੱਟੋ ਘੱਟ ਸੌਆਂ ਦੀ ਗਿਣਤੀ 'ਚ ਸ਼ਾਮ ਨੂੰ ਬੱਚੇ ਆਉਂਦੇ ਆ ਖੇਡਣ। ਆਹ ਲਮਕਣ ਦੇਖੋ ਜੀ, ਇੱਥੇ ਜੇ ਇਹਦੇ ਵਿੱਚੋਂ ਕੁਝ ਨਿਕਲ ਕੇ ਲੜ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਅਸੀਂ ਇਹ ਚਾਹੁੰਦੇ ਹਾਂ ਵੀ ਜ਼ਿੰਮੇਵਾਰ ਕੌਣ ਆ, ਇਹਦੀ ਸਾਫ਼ ਸਫਾਈ ਕਰਾਈ ਜਾਵੇ ਤੇ ਇਹਦਾ ਪ੍ਰਸ਼ਾਸਕ ਹੋਊਗਾ ਜਿਹੜਾ ਸਾਡੇ ਪਿੰਡ ਲਾਇਆ ਹੋਇਆ, ਠੀਕ ਆ, ਜਾਂ ਵੀਰ ਦਵਿੰਦਰ ਨਰੇਗਾ ਵਾਲਾ ਸੈਕਟਰੀ ਹੋਊਗਾ। ਦੇਖੋ ਜੀ, ਇਹ 3-3 ਫੁੱਟ ਤੱਕ ਪਹੁੰਚਿਆ ਪਿਆ, ਗੋਡੇ ਗੋਡੇ ਘਾਹ ਜਿਹੜਾ ਹੋਇਆ ਪਿਆ। ਇਹ ਨਹੀਂ ਹੈਗਾ ਵੀ ਅਸੀਂ ਜੇ ਕਰਨ ਲੱਗੀਏ। ਆਓ ਜੀ।
ਵੀ ਡਰਦੇ ਘੁੰਮਣ ਵੀ ਭਾਈ ਰਾਤ ਨੂੰ ਆ ਜਿਹੜੇ ਘਾਹ ਤੇ ਇੱਥੇ ਕਿਵੇਂ ਫਿਰੂ ਕੋਈ, ਕੋਈ ਸੱਪ ਆ, ਕੋਈ ਹੋਰ ਆ, ਉਹ ਘੁੰਮਣ ਵਾਲੇ ਵੀ ਹਟ ਗਏ ਸਾਡੇ।
ਹਾਂਜੀ, ਆਹ ਲਓ ਜੀ। ਹਾਂਜੀ।
ਉਹ ਬੱਚਿਆਂ ਨੂੰ ਡਰਦੇ ਨੇ ਜੀ, ਅਗਲਾ ਕਹਿੰਦਾ ਵੀ ਸਾਉਣ ਦਾ ਮਹੀਨਾ ਹੈ, ਜਾਨਵਰਾਂ ਜੂਨਵਰਾਂ ਲਈ ਖਤਰਨਾਕ ਹੁੰਦਾ ਕੱਖਾਂ ਕੰਡਿਆਂ 'ਚ।
ਦੇਖੋ, ਇੰਨੀ ਸੋਹਣੀ ਚੀਜ਼ ਬਣੀ ਆ, ਇਹਦੀ ਸਾਂਭ ਸੰਭਾਲ ਦੀ ਲੋੜ ਆ। ਇਹਦੀ ਜਿਹੜੀ ਗੰਦੀ ਸਿਆਸਤ ਆ Ghanaur ਖੁਰਦ ਦੀ, ਇੰਨਾ ਵਧੀਆ ਬਣਿਆ। ਆਜੋ ਜੀ ਅੱਗੇ, ਸਾਰਾ ਦਿਖਾ ਦਈਏ। ਆਹ ਦੇਖੋ ਜੀ, ਘਾਹ ਦਾ ਕੀ ਹਾਲ ਹੋਇਆ ਪਿਆ ਇੱਥੇ। ਆਹ ਬੱਚੇ ਇੱਥੇ ਖੇਡਣ, ਕੀ ਕਰਨ, ਬੜੇ ਬੜੇ ਝੂਲੇ ਲੱਗੇ ਆ।
ਦੇਖ ਲਓ।
ਟਰੈਕ ਦੇ ਉੱਪਰ ਵੀ ਘਾਹ ਆ ਗਿਆ।
ਬਹੁਤ ਮਿਹਨਤ ਨਾਲ ਬਣਾਇਆ ਹੋਇਆ ਪਾਰਕ ਹੈ।
ਹੁਣ ਇਹਦੇ ਵਿੱਚ ਪੰਚਾਇਤ ਦਾ ਭੰਗ ਨੇ, ਪੰਚਾਇਤ ਦਾ ਤਾਂ ਕੋਈ ਰੋਲ ਨਹੀਂ ਰਿਹਾ ਤੇ ਪ੍ਰਸ਼ਾਸਕ ਮੇਨ ਆ ਪਿੰਡ ਦਾ। ਹੁਣ ਜੇ ਸਰਕਾਰੀ ਕੰਮਾਂ 'ਚ ਆਪਾਂ ਮਨਰੇਗਾ ਨੂੰ ਨਹੀਂ ਲਾ ਸਕਦੇ, ਫਿਰ ਉਹ ਹੋਰ ਲਾ ਕਿੱਥੇ ਸਕਦੇ ਆ?
ਸੜਕ ਤੇ ਵੀ 2 ਮਹੀਨੇ ਦੀ ਚੱਲਦੀ ਨੇ।
ਆਹ ਦੇਖੋ ਜੀ, ਇੱਧਰ ਸਾਰੇ ਇੱਧਰ ਬੁਰਾ ਹਾਲ ਹੋਇਆ ਪਿਆ। ਇੱਧਰਲੇ ਤੁਹਾਨੂੰ ਦਿਖਾਉਣੇ ਆ, ਇੰਨੇ ਝੂਲੇ ਸੋਹਣੇ ਲੱਗੇ ਆ। ਇੱਧਰਲੀ ਸਾਈਡ ਆ ਜਾਓ ਜੀ। ਆਹ ਦੇਖੋ ਜੀ, ਆ ਸਾਰੇ ਪਿੰਡ ਵਾਸੀ ਇਸ ਗੱਲ ਤੋਂ ਖਪਾ ਹੋਏ ਪਏ ਨੇ ਵੀ ਇਹਦੀ ਸਾਫ਼ ਸਫਾਈ ਕਿਉਂ ਨਹੀਂ ਹੋ ਰਹੀ। ਆਹ ਦੇਖੋ ਜੀ, ਇੱਥੇ ਜਾਮਨ ਦੇ ਬੂਟੇ ਲਾਏ ਹੋਏ ਆ, ਲਗਭਗ 3-4 ਫੁੱਟ ਉੱਚਾ ਘਾਹ ਖੜਾ ਇਹਦੇ ਵਿੱਚ। ਦੇਖੋ, ਆਹ ਝੂਲੇ ਲੱਗੇ ਆ, ਇਹਨਾਂ ਵਿੱਚ ਖੇਡਣਾ ਜਿਹੜਾ ਬੱਚਿਆਂ ਨੂੰ ਬਹੁਤ ਔਖਾ, ਖੇਡੀ ਪਰ ਉਹ ਜਾਂਦੇ ਆ, ਕੋਈ ਵੀ ਘਟਨਾ ਘਟ ਸਕਦੀ ਆ। ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਾਹਿਬ ਨੂੰ, ਉਹਨਾਂ ਦੇ ਪੀਏ ਸਾਹਿਬ ਨੂੰ ਜਿਹੜੇ ਸਾਡੇ ਪਿੰਡ ਲਾਇਆ ਅਮੀਰ ਸਿੰਘ ਜੀ ਨੂੰ ਜਾਂ OSD Onkar ਜੀ ਨੂੰ, ਵੀ ਇਹਦਾ ਹੱਲ ਜਲਦੀ ਤੋਂ ਜਲਦੀ ਕਰਾਇਆ ਜਾਵੇ, ਮਨਰੇਗਾ ਦਾ ਮਾਸਟਰ ਰੋਲ ਪਾਸ ਕਰਾਇਆ ਜਾਵੇ, ਨਹੀਂ ਸਾਰੇ ਪਿੰਡ ਵਾਸੀ ਅਸੀਂ ਖਪਾ ਹੋਏ ਪਏ ਹਾਂ। ਇਹਦੀ ਜ਼ਿੰਮੇਵਾਰੀ ਸਾਰੀ ਤੁਹਾਡੀ ਹੋਵੇ। ਧੰਨਵਾਦ ਜੀ, ਫੇਰ ਮਿਲਦੇ ਹਾਂ ਆਪਾਂ।